ਕਬੱਡੀ ਕਲੱਬ ਨਿਊਜ਼ੀਲੈਂਡ, ਇਹ ਟੀਮਾਂ ਤਿਆਰੀ ਕਰਕੇ ਆ ਜਾਣ ਜੀ। ਸਾਡੇ ਕੋਲ ਅੱਜ ਦੇ ਦਿਨ ਦੀ ਇਹ ਝੰਡੀ ਵਾਲੀ ਲਾਸਟ ਕੁਸ਼ਤੀ ਹੈ, ਫਿਰ ਕਬੱਡੀ ਸ਼ੁਰੂ ਹੋਵੇਗਾ। ਚੌਹਾਨ ਫੈਮਿਲੀ, ਮੇਰੀ ਬੇਨਤੀ ਆ ਜਾਵੇ। ਚੌਹਾਨ ਪਰਿਵਾਰ, ਜਿਹੜੀ ਇਹ ਕੁਸ਼ਤੀ ਇੱਕ ਲੱਖ ਇਕਵੰਜਾ ਹਜ਼ਾਰ ਦੀ, ਇਹ ਚੌਹਾਨ ਫੈਮਿਲੀ ਨੂੰ ਹੋਵੇਗੀ। ਮੇਰੀ ਬੇਨਤੀ ਹੈ, ਚੌਹਾਨ ਫੈਮਿਲੀ ਇਹ ਕੁਸ਼ਤੀ ਸ਼ੁਰੂ ਕਰਾਉਣ ਲਈ ਅਖਾੜੇ 'ਚ ਆਵੇਗੀ।
ਇਹ ਕੁਸ਼ਤੀ
ਚੌਹਾਨ ਫੈਮਿਲੀ, ਚੌਹਾਨ ਪਰਿਵਾਰ ਨੂੰ ਮੇਰੀ ਬੇਨਤੀ ਆਵੇਗਾ, ਚੌਹਾਨ ਪਰਿਵਾਰ।
ਸਵਰਗਵਾਸੀ
ਇੱਕ ਪਿਆਰ ਬਾਜੀ ਕਹਿੰਦੇ ਆ, ਇੱਕ ਬਾਜੀ ਜਾਂਦਾ ਉਹਦੇ ਪਿਆਰਾ ਜੀ ਅਮਰਤ ਖੀਰਾ ਵਾਲੀ ਰਾਜੇ ਦਾ ਭਾਣਜਾ ਹੈ ਉਹਦਾ।
ਸਰਪੰਚ ਅੱਜ ਨਿਕਲੀ ਆ ਰੇਡ, ਫਿਰ ਪੈ ਗਈ ਮੇਰੀ।
ਰਾਜਦੀਪ ਠੱਠੀਆਂ ਵਾਲਾ ਹੁਣ ਕਰਮਜੀਤ ਜੀ ਤੁਹਾਡਾ ਵੀ ਧੰਨਵਾਦ ਹੈ, ਵਧੀਆ ਬੁਲਾ ਰਹੇ ਹੋ। ਇਹ ਸਿੰਘ ਨਗਰ ਦੀ ਗੱਲ ਕਰਨਗੇ ਲਓ, ਕਹਿੰਦੇ ਦੀਪ ਠੱਠੀਆਂ ਵਾਲਾ ਉਹ ਕਬੱਡੀ ਪਾ ਰਿਹਾ ਹੈ। ਆ ਕਹਿੰਦੇ ਮਨਪ੍ਰੀਤ ਹੈ, ਇਹਨੂੰ ਫੱਤੂ ਟੀਕਾ ਪੈਂਦਾ ਹੈ, ਪਰ ਉੱਚੇ ਦੇ ਲਈ ਖੇਡਦਾ ਹੈ। ਇਹ ਬੱਲੇ ਬੱਲੇ ਕਰਵਾ।
ਸਵਰਗਵਾਸੀ ਵਿਸ਼ਾਲ ਸੋਨੂ ਸਰਾਫ ਜੀ, ਉਹਨਾਂ ਦਾ ਸਾਰਾ ਪਰਿਵਾਰ ਪੁੱਜਾ ਤੇ ਆਪਾਂ ਇੱਕ ਮਿੰਟ ਲੈਣਾ ਜੀ ਮੌਨ ਵਰਤ ਦੇ ਲਈ। ਖਿਡਾਰੀ ਆ ਤਿੰਨ ਹੀਰੇ ਜਿਹੜੇ ਚਾਰ ਸਾਡੇ ਦਰਮਿਆਨ ਪੁੱਜੇ ਆ। ਇੱਕ ਵਾਰ ਤਾੜੀ ਮਾਰ ਦਿਓ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਦੁਨੀਆ ਦੇ ਮੰਨੇ ਪਰਮੰਨੇ ਖਿਡਾਰੀ ਤੇ ਆਹ ਨਗਰ ਦਾ ਨਾਮ ਪੂਰੇ ਵਿਸ਼ਵ ਭਰ ਦੇ ਵਿੱਚ ਪ੍ਰਸਿੱਧ ਕੀਤਾ ਬੁਲਟ ਦੇ ਨਾਲ, ਯੋਧੇ ਦੇ ਨਾਲ ਤੇ ਨਾਲ ਪਵੀ ਸਾਡਾ ਭਰਾ, ਇਹ ਦੁਨੀਆ ਦੇ ਰੁਸਤਮ ਖਿਡਾਰੀ ਹੈ।
ਤੇ ਨਾਲ ਹਰਮਨ ਬੁਲਟ ਆਇਆ ਜੀ ਨੂੰ। ਫਿਰ ਬੇਨਤੀ ਕਰਦੀ ਹੈ ਪੱਧਰੀ ਦੇ ਉੱਚਾ ਟੀਮਾਂ ਕੇ ਸਮਾਧਾਨ ਜੀ ਬੈਠ ਕੇ ਸਾਡੇ ਵੀਰ ਕਰਮਜੀਤ ਜੀ।
ਲਓ ਜੀ, ਆਹ ਕੁਸ਼ਤੀ ਤੋਂ ਪਹਿਲਾਂ ਮਲਕੀਤ ਭਾਜੀ ਆਪਾਂ ਇੱਕ ਮਿੰਟ ਲੈਣਾ ਸਾਰੀ ਸੰਗਤ ਦਾ। ਦੋ ਸ਼ਖਸੀਅਤਾਂ ਜਿਹੜੀਆਂ ਸਾਡੇ ਦਰਮਿਆਨ ਨਹੀਂ ਰਹੀ ਹੈ, ਉਹਨਾਂ ਲਈ ਆਪਾਂ ਮੌਨ ਵਰਤ ਰਖਵਾਉਣਾ। ਸਰਪੰਚ ਸਾਹਿਬ ਰਖਵਾਈਏ, ਆਪਾਂ ਕਰੀਏ ਸ਼ੁਰੂ। ਹਾਂਜੀ, ਮੈਂ ਬੇਨਤੀ ਕਰਾਂ ਸਵਰਗਵਾਸੀ ਵਿਸ਼ਾਲ ਸੋਨੂ ਸਰਾਫ ਉਹਨਾਂ ਦੇ ਪਰਿਵਾਰ ਨੂੰ ਵੀ ਆਓ ਤੁਸੀਂ ਵੀ ਗਰਾਊਂਡ ਦੇ ਵਿੱਚ, ਆਪਾਂ ਇੱਕ ਮਿੰਟ ਲੈਣਾ ਤੁਹਾਡੇ। ਆਓ, ਬੇਨਤੀ ਹੈ ਚੌਹਾਨ ਸਾਹਿਬ ਆਓ ਤੁਸੀਂ। ਸਵਰਗਵਾਸੀ ਵਿਸ਼ਾਲ ਸੋਨੂ ਸਰਾਫ ਤੇ ਸਾਡੇ ਦਰਮਿਆਨ ਹਰਮਨ ਬੁਲਟ ਪੁੱਜਿਆ, ਇਸੇ ਨਗਰ ਦਾ ਦੁਨੀਆ ਦਾ ਟਾਪਰ ਖਿਡਾਰੀ ਹੈ। ਸਵਰਗਵਾਸੀ ਸਰਦਾਰ ਤਰਸੇਮ ਸਿੰਘ ਜੀ ਪੰਡਾਲ, ਇਹ ਉਹਨਾਂ ਦਾ ਪੋਤਰਾ ਸਾਡੇ ਦਰਮਿਆਨ ਪੁੱਜਿਆ। ਬੁਲਟ ਭਾਈ ਆਓ, ਆਹ ਕੁਸ਼ਤੀ ਦੇ ਲਾਗੇ ਆ ਜਾਓ ਮੇਰੇ ਭਰਾ, ਆਪਾਂ ਇੱਕ ਮਿੰਟ ਲੈਣਾ ਸਾਰੇ ਪਰਿਵਾਰਾਂ ਦਾ। ਬਹੁਤ ਵੱਡਾ ਸਤਿਕਾਰ ਤੁਸੀਂ ਦਿੱਤਾ ਇਹਨਾਂ ਨਗਰਾਂ ਨੂੰ।
ਇਹ ਕੁਸ਼ਤੀ ਕਬੱਡੀ ਕਲੱਬ ਨਿਊਜ਼ੀਲੈਂਡ ਦੇ ਵਕੀਲ ਬੈਠੇ ਬਾਬਾ ਉੱਥੇ ਮਲਕੀਤ ਕੁਰਸੀ ਰੱਖੀ ਜੀ ਕੋਲ ਤੇ ਆਪਾਂ ਬੈਠਣਾ ਉੱਤੇ। ਬੇਨਤੀ ਹੈ ਵੀ ਉੱਤੋਂ ਵੀ ਬੇਨਤੀ ਬਲਾਕ ਸੰਮਤੀ ਮੈਂਬਰ ਉੱਚਾ ਬੇਟ ਵਰਸਸ ਕੋਚ ਕਬੱਡੀ ਕਬੱਡੀ ਲਈ ਜਾਂ ਟੀਮਾਂ ਆ ਜਾਣ ਜੀ। ਕਲੀ ਵਾਲੇ ਵੀਰ ਨੂੰ ਬੇਨਤੀ ਹੈ, ਦੂਜੇ ਕਲੀ ਮਾਰੇ ਵੀ ਸਾਰੇ ਸਾਰੇ ਗਰਾਊਂਡ ਨੂੰ ਕਲੀਅਰ ਕਰਦੇ। ਔਰ ਮੇਰੀ ਬੇਨਤੀ ਹੈ ਵੀ ਟੀਮਾਂ ਆ ਜਾਣ ਜੀ, ਸੰਗਤ ਜਾਵੇ ਨਾ, ਬਹੁਤ ਵੱਡਾ ਮੈਚ ਹਜੇ ਬਾਕੀ ਹੈ। ਸੰਗਤ ਜਾਵੇ ਨਾ, ਬਹੁਤ ਵੱਡਾ ਮੈਚ ਹਜੇ ਬਾਕੀ ਹੈ।
ਹੈ ਗੁਰਸਿੱਖ ਸਾਡੀ ਜ਼ਿੰਦਗੀ ਦਾ ਮਾਣ, ਮੇਰਾ ਜਵਾਨ ਲੰਗਰ ਫੈਸਲਾਬਾਦ ਹੈ ਮੇਰੇ ਵੀਰੋ। ਮਿੱਤਰ ਮੈਨੂੰ ਫਰਾਂਸ ਵਾਲਾ ਵੱਡਾ ਭਰਾ ਪਹੁੰਚਿਆ ਹੋਇਆ।
ਇਹ ਕਹਿੰਦੇ ਜਲਾਲ ਨਾਮ ਹੈ ਤੇ ਰਾਨ ਤੋਂ ਚੱਲ ਕੇ ਆਇਆ, ਤੇ ਉਹ ਨਗਰ ਕਹਿੰਦੇ ਜਲਾਲ ਹੈ ਤੇ ਉੱਥੋਂ ਕਹਿੰਦੇ ਰੁਪਿੰਦਰ ਚੱਲ ਕੇ ਆਇਆ। ਅੱਜ ਸਾਹਨਾਂ ਦੇ ਭੇੜ ਵਾਲੀ ਹੋ ਰਹੀ ਹੈ ਗੱਲ ਸਮੁੱਚੇ ਨਗਰ ਦੇ ਵਿੱਚ। ਆਓ ਸਿਰੇ ਦੀ ਟੱਕਰ ਵਿੱਚ ਰਹਿ ਕੇ, ਵਿੱਚ ਰਹਿ ਕੇ ਲੈ ਵੀ ਭੁਪਿੰਦਰ ਸਿੰਘ, ਵਿੱਚ ਰਹਿ ਕੇ ਕੁਸ਼ਤੀ ਦਾ ਆਨੰਦ ਮਾਣੀਏ, ਫਿਰ ਜਾ ਕੇ ਸਵਾਦ ਵਟਾਓ। ਵਿੱਚ ਰਹਿ ਕੇ ਕੁਸ਼ਤੀ ਦਾ ਆਨੰਦ ਮਾਣੀਏ, ਸ਼ਾਬਾਸ਼। ਆਓ ਬੇਨਤੀ ਹੈ ਵੀ
ਕੀਤੀ ਕੋਸ਼ਿਸ਼ ਮਲਬੇ ਵਾਲੇ ਨੌਜਵਾਨ ਨੇ, ਔਰ ਪੁਆਇੰਟ ਜਿਹੜਾ ਕਾਲਾ ਮਾਲਾ ਪਿੰਡ ਹੈ ਇਸ ਨੌਜਵਾਨ ਦਾ ਮੇਰੇ ਵੀਰੋ, ਮਾਲਾ ਕਲਾਂ, ਮਾਲਾ ਖੁਰਦ, ਮੁੱਦਕੀ ਬਾਘੇ ਪੁਰਾਣੇ ਦਾ ਏਰੀਆ ਹੈ। ਪਰ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਟੀਨਾ ਕੁਹਾੜਾ ਪਿੰਡ ਹੈ, ਲਾਂਬੜੇ ਦਾ ਏਰੀਆ, ਬੁੱਗਾ ਮੱਲੀਆਂ ਵਾਲਾ ਇਸ ਵੇਲੇ ਤਿਆਰ ਬਰ ਤਿਆਰ ਹੈ, ਔਰ ਦੂਜੇ ਪਾਸੇ ਲੰਬੜ ਕੁਹਾੜੇ ਵਾਲਾ ਅਮਨ।
ਐਸ ਸਾਲ ਦੇ ਕੈਨੇਡਾ ਕਬੱਡੀ ਦਾ ਉੱਤਮ ਰੇਡਰ ਇਹ ਬੁਲਟ ਹੈ, ਹਰਮਨ ਸਿੰਘ ਬੁਲਟ ਕਬੱਡੀ ਪਾ ਰਿਹਾ ਹੈ ਕਿ ਖੀਰਾਵਾਲ ਦੇ ਬੁਲਟ ਨੂੰ ਲੋਕੀ ਦੁੱਗ ਦੁੱਗ ਕਹਿੰਦੇ, ਮਿੱਤਰਾਂ ਦੇ ਕਬਜ਼ੇ ਆ ਵੇਖ
ਵੇਖ ਲਲਕਰੇ ਪੈਂਦੇ, ਆ ਵੇਖ ਲਲਕਰੇ ਪੈਂਦੇ। ਲਖਵਿੰਦਰ ਸਿੰਘ ਜੀ ਸ਼ਾਹੀ।
ਭਾਰਤ ਦੇ ਸ਼ਾਸਕਾਂ ਨੂੰ ਕੁਰਬਾਨੀ ਅਸਾਂ ਵੀ ਦਿਲਾਂ ਵਿੱਚੋਂ ਭੁਲਾਈ ਹੋਈ ਏ। ਜਾਈਏ ਪਾਕਿਸਤਾਨ ਨੂੰ ਵਾਹਗੇ ਦੇ ਬਾਰਡਰ ਉੱਤੇ ਫੋਟੋ ਕੱਲੇ ਗਾਂਧੀ ਦੀ ਲਾਈ ਹੋਈ ਏ। ਵੰਡਵਾ ਪਿਆਰ ਹੋਣਾ ਚਾਹੀਦਾ, ਫਿਰ ਜਾ ਕੇ ਪੰਜਾਬ ਪੰਜਾਬੀ ਦੀ ਦੇਣ ਵਧਣੀ ਆ। ਪਰ ਸਾਹਮਣੇ ਮੱਲਾਂ ਦੇ ਦਰਮਿਆਨ ਬਹੁਤ ਟੌਪ ਦੀ ਕੁਸ਼ਤੀ ਚੱਲ ਰਹੀ ਹੈ। ਸ਼ਰੀਫ ਕਾਂਜਲੀ ਤੇ ਸਨੀ ਪਹਿਲਵਾਨ ਦੀ ਕਾਲਾ ਸੰਘਾ, ਇਹਨਾਂ ਮੱਲਾਂ ਦੇ ਦਰਮਿਆਨ ਵੀ ਐਨ ਸਿਰੇ ਦੀ ਕੁਸ਼ਤੀ ਚੱਲ ਰਹੀ ਹੈ। ਮੱਲਾਂ ਨੂੰ ਬੇਨਤੀ ਹੈ ਵੀ ਦਾਅ ਤੇਜ਼ ਮਾਰੀਏ, ਕੁਸ਼ਤੀ ਦਾ ਰਿਜ਼ਲਟ ਦਈਏ, ਫਿਰ ਜਾ ਕੇ ਸਵਾਦ ਵੱਡਾ ਆਊ। ਤੇ ਅੱਜ ਕਹਿੰਦੇ ਉੱਚਾ ਬੇਟ ਜ਼ਿਲ੍ਹਾ ਕਪੂਰਥਲੇ ਦਾ ਪ੍ਰਸਿੱਧ ਨਗਰ ਹੈ, ਜਿਨ੍ਹਾਂ ਦੇ ਵੱਲੋਂ ਬਹੁਤ ਵੱਡੇ ਉਪਰਾਲੇ ਹੈ। ਸਾਡੇ ਪ੍ਰਬੰਧਕਾਂ ਨੇ ਬਹੁਤ ਵੱਡਾ ਮਾਣ ਦਿੱਤਾ। ਸੰਤ ਬਾਬਾ ਖਜਾਲ ਸਿੰਘ ਜੀ ਸ਼ਿਵਗਰ ਤਕੀਏ ਵਾਲੇ ਅਤੇ ਪਹਿਲਵਾਨ ਮਿਲਖੀ ਰਾਮ ਦੀ ਯਾਦ ਦੇ ਵਿੱਚ ਇਕਵੰਜਾ ਸਾਲ ਤੋਂ ਲਗਾਤਾਰ ਇਸ ਨਗਰ ਦੇ ਵਿੱਚ ਵੱਡਾ ਛਿੰਝ ਮੇਲਾ ਤੇ ਵੱਡਾ ਕਬੱਡੀ ਟੂਰਨਾਮੈਂਟ ਜਿਹੜਾ ਕਰਵਾਇਆ ਜਾ ਰਿਹਾ ਹੈ। ਸਾਰੀਆਂ ਸਤਿਕਾਰ ਦੇ ਰਿਜ਼ਲਟ ਆਵੇ। ਬਹੁਤ ਵਧੀਆ ਕੁਸ਼ਤੀਆਂ ਜਿਹੜੀਆਂ ਅਖਾੜੇ ਦੇ ਵਿੱਚ ਚੱਲ ਰਹੀਆਂ ਨੇ। ਰੋਸ਼ਨ ਬੂ ਰਾਜਾ ਡੇਰਾ ਬਾਬਾ ਨਾਨਕ ਤਿਆਰ ਹੈ। ਰਾਜਾ ਡੇਰਾ ਬਾਬਾ ਨਾਨਕ ਪਹਿਲਵਾਨ ਵੀ ਵਿੱਚ ਆਪਣਾ ਵਿੱਚ ਬਾਹਰ ਨਹੀਂ ਹੱਥ ਖੜਾ ਕਰਨਾ। ਹੁਣ ਆਪਾਂ ਅਗਲੀ ਕੁਸ਼ਤੀ ਦੇ ਨਾਲ ਜੁੜਨਾ। ਸ਼ਾਬਾਸ਼, ਸਾਡਾ ਸਾਥ ਦੇ ਸਾਰੇ ਪਹਿਲਵਾਨ ਵੀਰ। ਬਹੁਤ ਵਧੀਆ ਕੁਸ਼ਤੀਆਂ ਜਿਹੜੀਆਂ ਅਖਾੜੇ ਦੇ ਵਿੱਚ ਚੱਲ ਰਹੀਆਂ ਨੇ ਕਿ ਜਵਾਨੀ ਵਿੱਚ ਤਿਲਕ ਦਾ ਪੈਰ ਮਾਰਦਾ, ਗਰੀਬ ਨੂੰ ਸਰਦੀ ਤੇ ਗਰਮੀ ਦਾ ਕਹਿਰ।
ਨਾਲ ਵੱਲੋਂ ਬਖਸ਼ੀ ਫਤਿਹ ਸਾਂਝੀ ਕਰੀ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰਪੰਚ ਸਾਹਿਬ, ਇਸ ਪਿੰਡ ਦਾ ਕੀ ਨਾਮ ਹੈ ਜਿੱਥੇ ਕਿ ਆਹ ਛਿੰਝ ਤੇ ਕਬੱਡੀ ਮੁਕਾਬਲਾ ਕਰਾਇਆ ਜਾ ਰਿਹਾ?
ਸਾਡੇ ਪਿੰਡ ਦਾ ਨਾਮ ਉੱਚਾ ਬੇਟ ਹੈ ਜੀ। ਸਾਡੇ ਬਜ਼ੁਰਗਾਂ ਨੇ ਜੋ ਛਿੰਝ ਸ਼ੁਰੂ ਕੀਤੀ ਸੀ, ਉਹ ਅੱਜ ਇਕਵੰਜਵੇਂ ਸਾਲ ਵਿੱਚ ਪਹੁੰਚ ਗਈ ਆ। ਸਾਨੂੰ ਬੜਾ ਮਾਣ ਆ। ਕੁਝ ਮੇਲੇ ਕੁਝ ਸਾਲਾਂ ਵਿੱਚ ਹੋ ਕੇ ਬੰਦ ਹੋ ਜਾਂਦੇ ਆ, ਪਰ ਮੱਲ ਅਖਾੜੇ ਆਪ ਗੁਰੂ ਸਾਹਿਬ ਨੇ ਸ਼ੁਰੂ ਕੀਤੇ, ਸ੍ਰੀ ਗੁਰੂ ਅੰਗਦ ਦੇਵ ਜੀ ਨੇ, ਉਹਨਾਂ ਦੀ ਬੜੀ ਕਿਰਪਾ ਹੈ। ਅੱਜ ਅਸੀਂ ਇਕਵੰਜਵਾਂ ਛਿੰਝ ਮੇਲਾ ਕਰਵਾ ਰਹੇ ਹਾਂ।
ਸਭ ਤੋਂ ਸਭ ਤੋਂ ਸਭ ਤੋਂ ਪਹਿਲਾਂ ਛਿੰਝ ਦੀ ਤੁਹਾਨੂੰ ਵਧਾਈਆਂ। ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ ਤੁਹਾਨੂੰ ਅੱਜ?
ਖੁਸ਼ੀ ਬੜੀ ਹੁੰਦੀ ਹੈ ਜੀ ਜਦੋਂ ਕੋਈ ਚੰਗਾ ਕੰਮ ਕਰੀਏ। ਨਾਲੇ ਗੁਰੂ ਮਹਾਰਾਜ ਨੇ ਸਾਨੂੰ ਇਹੀ ਸਿਖਾਇਆ ਮਨੁੱਖਤਾ ਤੇ ਕਮਜ਼ੋਰੀ ਦਾ ਕੋਈ ਮੇਲ ਨਹੀਂ। ਇਸ ਲਈ ਉਹਨਾਂ ਨੇ ਨੌਜਵਾਨਾਂ ਨੂੰ ਤੰਦਰੁਸਤ ਰਹਿਣ ਲਈ ਛਿੰਝਾਂ ਅਖਾੜੇ ਚਲਵਾਏ ਤੇ ਅਸੀਂ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਬੱਡੀ ਖਿਡਾਰੀ ਤੇ ਹੁਣ ਬਹੁਤ ਹੋ ਗਏ ਆ ਤੇ ਸਾਡੇ ਪਿੰਡ ਦਾ ਅਜੇ ਕੋਈ ਪਹਿਲਵਾਨ ਬਹੁਤ ਤਗੜਾ ਨਹੀਂ ਪੈਦਾ ਹੋਇਆ। ਅਸੀਂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਸਾਡੇ ਪਿੰਡੋਂ ਵੀ ਕੋਈ ਪਹਿਲਵਾਨ ਹੋਵੇ, ਕਿਉਂਕਿ ਇੰਨੀ ਪੁਰਾਣੀ ਛਿੰਝ ਹੈ ਤੇ ਪਹਿਲਵਾਨ ਨਹੀਂ ਕੋਈ ਵੀ, ਤੇ ਸਾਨੂੰ ਬੜੀ ਕਮੀ ਮਹਿਸੂਸ ਹੁੰਦੀ ਹੈ।
ਠੀਕ ਹੈ, ਪਰ ਠੀਕ ਹੈ, ਪ੍ਰਾਈਜ਼ ਵਗੈਰਾ ਵੀ ਦੱਸ ਦਿਓ।
ਪ੍ਰਾਈਜ਼ ਬਹੁਤ ਵੱਡੇ ਤਗੜੇ ਰੱਖੇ ਆ। ਪਹਿਲੀਆਂ ਦੋ ਕੁਸ਼ਤੀਆਂ ਦੇ ਤਿੰਨ ਲੱਖ ਰੁਪਏ ਦੇ ਕਰੀਬ ਪ੍ਰਾਈਜ਼ ਆ, ਹੋਰ ਛੋਟੀਆਂ ਕੁਸ਼ਤੀਆਂ ਦੇ। ਕਬੱਡੀ ਦਾ ਸ਼ੋਅ ਮੈਚ ਹੈ ਦੋ, ਉਹਦਾ ਦੋ ਲੱਖ ਰੁਪਏ ਪ੍ਰਾਈਜ਼ ਹੈ। ਸਾਨੂੰ ਇਲਾਕਾ ਨਿਵਾਸੀਆਂ ਦਾ, ਐਨ ਆਰ I ਵੀਰਾਂ ਦਾ ਬਹੁਤ ਸਹਿਯੋਗ ਹੈ।
ਸਾਡੇ ਚੈਨਲ ਰਾਹੀਂ ਵਿਊਅਰਸ ਨੂੰ ਕੀ ਕਹਿਣਾ ਚਾਹੋਗੇ?
ਬਸ ਇਹੀ ਕਹਿਣਾ ਚਾਹੁੰਦਾ ਕਿ ਜਿਹੜੇ ਛੋਟੇ ਬੱਚੇ ਆ ਨਾ, ਉਹਨਾਂ ਨੂੰ ਆਪਾਂ ਪੜ੍ਹਾਈ ਵੱਲ ਬਹੁਤ ਜ਼ਿਆਦਾ ਲਾਉਂਦੇ, ਵਧੀਆ ਗੱਲ ਹੈ, ਪਰ ਉਹਨਾਂ ਨੂੰ ਸਰੀਰਕ ਤੌਰ ਤੇ ਤਗੜਾ ਕਰਨ ਲਈ ਕੋਈ ਹਾਕੀ ਖੇਡੇ, ਕੋਈ ਫੁੱਟਬਾਲ ਖੇਡੇ। ਨਹੀਂ ਤੇ ਉਹ ਮੋਬਾਈਲਾਂ ਵਿੱਚ ਵੜਨਗੇ ਤੇ ਆਪਣੀ ਜ਼ਿੰਦਗੀ ਖਰਾਬ ਕਰਨਗੇ। ਵੱਧ ਤੋਂ ਵੱਧ ਗਰਾਊਂਡਾਂ ਵਿੱਚ ਗੁਜ਼ਾਰਨਗੇ, ਚੰਗੀ ਖੁਰਾਕ ਖਾਣਗੇ ਤੇ ਇੱਕ ਚੰਗੇ ਭਾਰਤ ਦੇ ਨਾਗਰਿਕ ਸਿੱਧ ਹੋਣਗੇ।
ਸਰਪੰਚ ਸਾਹਿਬ, ਐਨ ਆਰ I ਵੀਰਾਂ ਦੇ ਗ੍ਰਾਮ ਪੰਚਾਇਤ ਦਾ ਕਿੰਨਾ ਕੁ ਸਹਿਯੋਗ ਹੈ?
ਸਾਰੀ ਮੈਂ ਖੁਦ ਇਸ ਵਾਰ ਸੇਵਾ ਮੈਨੂੰ ਨਗਰ ਨੇ ਦਿੱਤੀ ਹੈ ਜੀ। ਨਗਰ ਨਿਵਾਸੀਆਂ ਨੇ ਵੱਧ ਚੜ੍ਹ ਕੇ ਉਗਰਾਹੀਆਂ ਦੇ ਗੱਫੇ ਦਿੱਤੇ। N R N R I ਵੀਰਾਂ ਦਾ ਤਾਂ ਹਮੇਸ਼ਾ ਦੀ ਤਰ੍ਹਾਂ ਬਹੁਤ ਜ਼ਿਆਦਾ ਸਹਿਯੋਗ ਰਿਹਾ।
ਠੀਕ ਠੀਕ ਹੈ ਸਰ, ਬਹੁਤ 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 ਮਿਹਰਬਾਨੀ ਸਰ।
ਬਹੁਤ ਬਹੁਤ ਧੰਨਵਾਦ।